Astrology ਵਿੱਚ meditation ਕੀ ਆ, ਉਹ ਸਮਝਾਓ।
Astrology ਦੱਸਦੀ ਹੈ ਕਿ ਤੁਹਾਡਾ ਸਕੂਨ ਕਿੱਥੇ ਹੈ,
ਹੂੰ
ਤੁਸੀਂ ਕਿਸ ਚੀਜ਼ ਨਾਲ ਧਰਮ ਤੇ ਅਧਿਆਤਮ ਨੂੰ ਰਿਲੇਟ ਕਰ ਪਾਓਗੇ।
ਜੀ।
ਭਾਜੀ ਸ਼ਾਇਦ ਇਸ ਗੱਲ ਦੇ ਉੱਤੇ ਬਹੁਤ ਗੱਲਬਾਤ ਨਹੀਂ ਹੋਈ, ਖਾਸ ਤੌਰ ਤੇ ਸਾਡੇ ਸਿੱਖ ਸਮਾਜ 'ਚ ਨਹੀਂ ਹੋਈ। Meditation ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾ ਭਾਜੀ, ਤੇ ਪੂਰੀ ਗੁਰਬਾਣੀ ਮਿਊਜ਼ਿਕ ਦੇ ਉੱਤੇ ਹੈ, ਰਾਗਾਂ ਦੇ ਉੱਤੇ ਹੈ, ਹੈ ਨਾ?
ਜੀ, ਜੀ,
ਚਾਹੇ ਉਹ ਰਾਗ ਆਸਾ ਤੋਂ ਸ਼ੁਰੂ ਹੁੰਦਾ ਹੈ, ਸਾਰੇ ਰਾਗ ਆ ਜਾਂਦੇ ਹੈ।
ਜੀ।
Meditation ਦੇ ਅੰਦਰ ਮਿਊਜ਼ਿਕ ਦੀ ਬਹੁਤ ਬੜੀ ਮਹੱਤਤਾ ਹੈ। ਇਹਦੇ ਉੱਤੇ ਪ੍ਰੈਕਟੀਕਲ ਕੰਮ ਕੀਤਾ ਹੈ ਓਸ਼ੋ ਨੇ ਬਹੁਤ ਜ਼ਿਆਦਾ, ਹੈ ਨਾ?
ਹੈਗੀ ਭਾਜੀ। ਹੂੰ
ਫਿਰ meditation ਦਾ ਕਾਰਕ ਜਿਹੜਾ ਹੈ ਤੁਹਾਡਾ ਫੋਰਥ ਹਾਊਸ, ਤੁਹਾਡਾ ਚੰਦਰਮਾ, ਤੁਹਾਡਾ ਫਿਫਥ ਹਾਊਸ, ਮੈਂਟਲ ਪੀਸ, ਇਹ ਸਾਰੀਆਂ ਚੀਜ਼ਾਂ ਨੇ।
ਜੀ।
ਮੈਂ ਮੈਂ ਕੋਸ਼ਿਸ਼ ਕਰਦਾ ਹਰ ਇਨਸਾਨ ਦਾ ਇੱਕ meditation ਪੁਆਇੰਟ ਅਲੱਗ ਹੈ। ਮੈਂ ਲੋਕਾਂ ਨੂੰ ਜਿੰਨੇ ਕੁ ਮੇਰੇ ਕੋਲ ਆਉਂਦੇ ਨੇ ਨਾ, ਸਾਰਿਆਂ ਨੂੰ meditation ਦੀ ਸਲਾਹ ਬਹੁਤ ਜ਼ਰੂਰੀ ਦਿੰਦਾ। ਉਹਦੇ ਨਾਲ ਨਾ ਪਲੈਨਟਸ ਦੀ ਗੱਲ ਕਰਦੇ ਹਾਂ ਤਾਂ ਸ਼ਨੀ ਦੇ ਨਾਲ ਡਰਾਇਆ ਜਾਂਦਾ, ਸ਼ਨੀ ਇਹ ਕਰ ਦੇਣਾ। ਸਭ ਤੋਂ ਚੰਚਲ ਪਲੈਨਟ ਹੈ ਚੰਦਰਮਾ। ਉਹ ਤੁਹਾਡੇ ਡਿਸੀਜਨ ਦਾ ਕਾਰਕ ਹੈ, ਤੁਹਾਡੇ ਮਨ ਦਾ ਕਾਰਕ ਹੈ। ਤੁਸੀਂ ਯਕੀਨ ਜਾਣੋ ਜੇ ਤੁਹਾਡਾ ਮਨ ਸਥਿਰ ਹੈ ਨਾ, ਤੁਸੀਂ ਕੰਮ ਬਹੁਤ ਵਧੀਆ ਕਰਦੇ ਹੋ। ਹੁਣ ਤੁਸੀਂ ਉਹ ਟੈਕਨੀਕ ਇਜਾਦ ਕਰ ਲਈ ਕਿ ਮੈਂ ਬਾਹਰ ਜਾਵਾਂ ਜਾਂ ਮੈਂ ਕਿਤੇ ਹੋਰ ਬੈਠਾਂ ਜਾਂ ਮੈਂ ਆਪਣੇ ਆਪ ਨੂੰ ਦਸ ਮਿੰਟ ਦੇ ਕੇ ਨਾ ਆਪਣੇ ਆਪ ਦੇ ਅੰਦਰਲੇ ਮਨ ਨੂੰ ਸ਼ਾਂਤ ਕਰਾਂ, ਉਹਦੀ ਟੈਕਨੀਕ ਤੁਹਾਡੀ ਆਪ ਦੀ ਹੈ।
ਜੀ ਜੀ।
ਹਰ ਇਨਸਾਨ ਦੀ ਇਹ ਟੈਕਨੀਕ ਅੱਡ ਹੈ। ਉੱਥੇ ਤੱਕ ਪਹੁੰਚਣ ਲਈ ਅਲੱਗ-ਅਲੱਗ ਕੰਮ ਕਰਨੇ ਪੈਂਦੇ ਨੇ। You have to work on your own craft.
Yes.
ਜਦੋਂ ਤੁਸੀਂ ਉਸ ਕਰਾਫਟ ਤੇ ਕੰਮ ਕਰਦੇ ਹੋ ਨਾ, ਫਿਰ ਤੁਸੀਂ ਉਸ ਪ੍ਰੀਸਾਈਜ਼ ਚੀਜ਼ ਦੇ ਉੱਤੇ ਪਹੁੰਚ ਪਾਉਂਦੇ ਹੋ ਜਿਹੜਾ ਤੁਹਾਡੀ meditation ਟੈਕਨੀਕ ਹੈ। ਓਸ਼ੋ ਦਾ ਨਾਮ ਨਾਮ ਮੈਂ ਤਾਂ ਲੈਂਦਾ, ਮੈਂ ਬਹੁਤ ਛੋਟੇ ਉਮਰ ਤੋਂ ਫੋਲੋ ਕੀਤਾ, ਬਟ ਮੈਂ ਦੇਖਿਆ ਕਿ ਉਹ ਇੱਕ ਮੈਂਟੋਰ ਨਹੀਂ ਹੈ ਕਿਸੇ ਦਾ।
ਜੀ।
ਉਹਦੇ ਕਾਰਨ ਫਿਰ ਵੀ ਕਦੇ ਗੱਲ ਕਰਾਂਗੇ ਆਪਾਂ, ਦੁਬਾਰੇ ਵੀ ਬੈਠਣਾ ਹੈ। ਬਟ ਉਹ ਬੜਾ ਐਕੂਰੇਟ ਕੰਮ ਕੀਤਾ ਉਹਨੇ, meditation ਦੀ ਸੌ ਵਿਧੀਆਂ ਦੇ ਉੱਤੇ, ਸੋਲਾਂ ਵਿਧੀਆਂ ਦੇ ਉੱਤੇ ਕੰਮ ਕਰ ਲਿਆ। ਹੁਣ ਤੁਸੀਂ ਸਾਰੀ ਕਰੋ, ਤੁਹਾਡੇ ਲਈ ਕਿਹੜੀ ਰਿਲੇਟ ਕਰਦੀ ਹੈ ਤੁਸੀਂ ਉਹਨੂੰ ਨੇੜ ਤੋਂ ਦੇਖ ਲਓਗੇ।
ਵਾਹ ਵਾਹ ਵਾਹ
Meditation ਲਈ water element, music element, mental element, mother, ਇਹ ਚੀਜ਼ਾਂ ਬਹੁਤ ਕੰਮ ਕਰਦੀਆਂ, ਬਹੁਤ ਜ਼ਿਆਦਾ ਕੰਮ ਕਰਦੀਆਂ।
ਵਾਹ ਵਾਹ ਵਾਹ। ਭਾਜੀ ਮੈਂ ਰਿਲੇਟ ਕੀਤਾ ਕਿ ਜੇ ਮੈਂ ਮਨ ਨੂੰ ਸ਼ਾਂਤ ਕਰਨਾ, ਮੈਨੂੰ ਜਾਂ ਮਿਊਜ਼ਿਕ ਨੂੰ ਫੜਨਾ ਪੈਣਾ, ਓਮ, ਕਿਉਂਕਿ ਉਹ ਉਹਦੇ ਨਾਲ ਮੈਂ ਉਹ ਇਕਾਂਤ ਚ ਪਹੁੰਚੂਗਾ।
ਹੂੰ ਹਾਂ, ਤੁਸੀਂ ਫ੍ਰੀਕੁਐਂਸੀ ਦੀ ਗੱਲ ਕਰ ਰਹੇ ਸੀਗੇ।
ਫ੍ਰੀਕੁਐਂਸੀ, ਹਾਂ
ਦੇਖੋ ਇੱਕ ਗੱਲ ਦੱਸਦਾ, ਲੋਕ ਪਤਾ ਨਹੀਂ ਰਿਲੇਟ ਕਰ ਪਾਣਗੇ ਕਿ ਨਹੀਂ। ਇੱਕ ਨਾ ਆਪਾਂ ਇੱਥੇ ਰੇਡੀਓ ਸੈੱਟ ਕਰਦੇ ਹਾਂ, ਨਹੀਂ ਹੋਇਆ, ਇੱਥੇ ਰੇਂਜ ਆ ਗਈ, ਇਹ ਨਾ ਫ੍ਰੀਕੁਐਂਸੀ ਸੀਗੀ।
ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ, ਵਾਹ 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 ਵਾਹ,
ਆਪਾਂ ਗੱਲ ਕਰਦੇ ਹਾਂ ਕਈ ਵਾਰ ਨਾ, ਜੇ ਤੁਸੀਂ ਜਾਂਦੇ ਹੋ, ਮੈਂ ਤਾਂ ਸਾਰੀ ਜਗ੍ਹਾ ਨੂੰ ਮੰਨਦਾ, ਕਿਸੇ ਮੰਦਰ, ਕਿਸੇ ਕਿਸੇ ਬਾਬਿਆਂ ਦੇ ਉਹ ਸਥਾਨ ਜਿੱਥੇ ਉਹਨਾਂ ਨੇ ਪਹਾੜਾਂ 'ਚ ਤਪ ਕੀਤਾ ਹੈ, ਯਾਰ ਇਹ ਵੀ ਤਾਂ ਪਹਾੜੀ ਖਾਲੀ ਪਈ ਸੀਗੀ, ਉੱਥੇ ਕਿਉਂ ਗਏ?
ਜੀ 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 ਜੀ, ਹਾਂਜੀ, ਫ੍ਰੀਕੁਐਂਸੀ ਹੁੰਦੀ ਹੈ।
ਇਹ ਫ੍ਰੀਕੁਐਂਸੀ ਦੀ ਗੱਲ ਹੈ।
ਸਹੀ ਕਿਹਾ ਭਾਜੀ ਇਹ ਤੁਸੀਂ। ਕਈ ਵਾਰ ਇਦਾਂ ਹੁੰਦਾ, ਨਹੀਂ ਯਾਰ ਮੈਂ ਹੁਣ ਆਪਾਂ ਮਾਡਰਨ ਵੇ ਨਾਲ ਗੱਲ ਕਰੀਏ, ਕਾਫੀ ਸਾਰੇ ਓਮ ਦੇ ਚਾਂਟਿੰਗ ਹੁੰਦੇ ਆ, ਮੈਂ ਕਿਹਾ ਇਹ ਰਿਲੇਟ ਨਹੀਂ ਕਰ ਰਿਹਾ, ਇਹ ਆਹ ਠੀਕ ਆ, ਕਿਉਂਕਿ ਇਹਦੀ ਫ੍ਰੀਕੁਐਂਸੀ ਕਈ ਹੁੰਦੇ ਆ ਇੱਕ ਹੁੰਦਾ ਓਮ, ਮੈਨੂੰ ਆਹ ਫ੍ਰੀਕੁਐਂਸੀ ਹਿੱਟ ਕਰ ਰਹੀ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਮੈਂ ਇੱਕ ਮਿਊਜ਼ਿਕ ਡਾਇਰੈਕਟਰ ਕੋਲ, ਬੜੀ ਯੰਗ ਏਜ ਦੇ ਬੱਚੇ ਨੇ, ਮੇਰੀ ਫੈਮਿਲੀ ਚੋਂ ਹੀ ਨੇ, ਮੇਰੇ ਬਹੁਤ ਖਾਸ ਜਾਣਕਾਰ, ਉਹਨਾਂ ਕੋਲ ਬੈਠਾ ਸੀਗਾ। ਮੈਂ ਨਾ meditation ਦੇ ਮਿਊਜ਼ਿਕ ਦੇ ਉੱਤੇ ਕੰਮ ਕਰ ਰਿਹਾ, ਤਾਂ ਮੈਂ ਉਸ ਮਿਊਜ਼ਿਕ ਡਾਇਰੈਕਟਰ ਕੋਲ ਬੈਠਾ, ਮੈਂ ਉਹਨੂੰ ਦੱਸਿਆ ਮੈਂ ਮੈਨੂੰ ਇਸ ਟਾਈਪ ਦਾ ਮਿਊਜ਼ਿਕ ਇੱਦਾਂ ਚਾਹੀਦਾ, ਇਹ ਬਣਾਓ।
ਜੀ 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 ਜੀ
ਤਾਂ ਉਹਨਾਂ ਨੇ ਮੈਨੂੰ ਫ੍ਰੀਕੁਐਂਸੀ ਦਾ ਲੈਵਲ ਸਮਝਾਇਆ, ਕਹਿੰਦੇ ਜੀ ਜਿਹੜੀ ਇਹ ਫ੍ਰੀਕੁਐਂਸੀ ਹੈ ਨਾ, ਜੇ ਕਿਤੇ ਵੀ ਕਿਸੇ ਵੀ ਸਾਊਂਡ 'ਤੇ ਸੈੱਟ ਕਰ ਲਓਗੇ ਤਾਂ ਇਹ ਮਾਈਂਡ ਨੂੰ ਪੀਸ ਦਿੰਦੀ ਹੈ। ਜਿਹੜੇ ਤੁਹਾਨੂੰ ਦੇਖਣ ਵਾਲੇ ਮਿਊਜ਼ਿਕ ਡਾਇਰੈਕਟਰ ਵਾਲੀ ਫੀਲਡ ਦੇ ਲੋਕ ਨੇ, ਉਹ ਇਸ ਗੱਲ ਨੂੰ ਰਿਲੇਟ ਕਰ ਪਾਣਗੇ ਕਿ ਇਹ ਫ੍ਰੀਕੁਐਂਸੀ ਮੈਂਟਲ ਪੀਸ ਲਈ ਹੈ, ਜਿਹੜਾ ਟਰਾਂਸ ਮਿਊਜ਼ਿਕ 'ਚ ਵੀ ਯੂਜ਼ ਹੁੰਦਾ ਸੀਗਾ, ਜਿਹੜਾ ਬੌਬ ਮਾਰਲੇ ਯੂਜ਼ ਕਰਦਾ ਸੀਗਾ, ਜਿਹਨੂੰ ਲਾ ਰਹੇ ਤਾਂ ਹਿੱਪੀ ਮਸਤੇ ਹੋਏ ਆ, that is the kind of frequency.
ਜੀ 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 ਮੈਂਟਲ ਪੀਸ ਲਈ ਵੀ ਇਹ। ਯੈਸ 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 ਜੀ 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 ਵਾਹ ਵਾਹ ਭਾਜੀ, ਹਰ ਸੈਕਟਰ ਦੀ ਨੌਲੇਜ ਹੈ ਨਾ। ਤੁਸੀਂ ਜੋ ਜੋ ਗੱਲ ਕਹੀ ਨਾ, ਉਹ ਰਿਲੇਟ ਕੀਤੀ, ਕਿਉਂਕਿ meditation ਵੀ ਇਦਾਂ ਕਿ ਹਰ ਇੱਕ ਲਈ ਅਲੱਗ ਆ ਬਈ, ਕੋਈ ਕਿਸੇ ਹਿਸਾਬ ਨਾਲ meditation ਕਰਦਾ, ਕੋਈ ਕਿਸੇ ਹਿਸਾਬ ਨਾਲ meditation ਕਰਦਾ
ਹਾਂ, ਹਰ ਇੱਕ ਲਈ ਅਲੱਗ ਹੈ ਭਾਜੀ। ਹਾਂ ਹਾਂ, ਤੇ ਦੇਖੋ ਪੰਜਾਬੀ ਮਿਊਜ਼ਿਕ ਬਣਦਾ ਹੈ, ਤੁਹਾਨੂੰ ਨਾ ਸਾਰਿਆਂ ਦਾ ਇੱਕ ਕਾਮਨ ਬੀਟ ਨਜ਼ਰ ਆਉਂਦੀ ਹੋਏਗੀ ਬਈ ਉੱਦਾਂ ਦਾ ਹੀ ਬਣ ਰਿਹਾ, ਕਿਉਂਕਿ ਉਹ ਉਸ ਦੇ ਉੱਤੇ ਇਨਸਾਨ ਨੱਚਦਾ ਹੈ ਇਕੱਲਾ, ਹੈ ਨਾ?
ਜੀ, ਨੱਚਦਾ। ਵਾਹ ਵਾਹ ਭਾਜੀ, ਕੀ ਬਾਤ ਹੈ।
ਹਾਂ, ਇਹ ਚੀਜ਼ ਹੈ।
ਭਾਜੀ, ਤੁਹਾਡੇ ਕੀ ਫਿਊਚਰ ਪਲਾਨਸ ਹੈਗੇ ਨੇ, ਅੱਗੇ ਕੀ ਕਰਨਾ ਚਾਹੁੰਦੇ ਹੋਰ?
ਅਬ ਜਿਵੇਂ ਮੈਂ ਤੁਹਾਨੂੰ ਹੁਣ ਦੱਸ ਰਿਹਾ ਸੀਗਾ ਨਾ ਭਾਜੀ, ਦੇਖੋ ਮੇਰੇ ਨਾ ਦੋ ਬਹੁਤ ਰੱਬ ਜਿਹੜੇ ਫਲੋ 'ਚ ਲੈ ਜਾਏਗਾ, ਅਸੀਂ ਨਾਲ ਉਹਨੂੰ ਐਕਸੈਪਟ ਕਰਾਂਗੇ।
ਜੀ।
ਬਟ ਮੇਰਾ ਸੋਚਣਾ ਇਹ ਹੈ, ਸਾਡੇ ਸਮਾਜ 'ਚ ਨਾ ਭਾਜੀ, ਜਦੋਂ ਮੈਂ ਪਤਾ ਨਹੀਂ ਕਿੰਨੇ ਕੀ ਲੋਕਾਂ ਨਾਲ ਰੋਜ਼ ਗੱਲ ਕਰਦਾ, ਮੇਰੀ ਟੀਮ ਕਰਦੀ, ਅਸੀਂ ਸਮਝਦੇ ਹਾਂ ਨਾ, ਤਾਂ ਬਹੁਤ ਬੜੀ ਕਮੀ ਹੈ meditation ਦੀ।
ਹੂੰ
ਮੈਂ ਜਿਹੜਾ ਕੰਮ ਲਈ ਕੰਮ ਕਰਨਾ ਚਾਹੁੰਦਾ, ਉਹ ਚਾਹੁੰਦਾ ਇੱਕ ਬਹੁਤ ਵਧੀਆ meditation ਪਲੇਸ ਬਣਾਉਣਾ।
ਕੀ ਬਾਤ ਹੈ
ਉਹਦੇ 'ਚ ਨਾ ਮੈਂ ਸਾਰੀਆਂ ਚੀਜ਼ਾਂ ਐਕੂਰੇਟਲੀ ਫਿੱਟ ਕਰਨਾ ਚਾਹੁੰਦਾ ਜਿਹੜੀ ਮੇਰੀ ਨੌਲੇਜ ਦੱਸਦੀ ਹੈ। ਪ੍ਰਕਿਰਤੀ ਬਹੁਤ ਬੜਾ ਕੰਪੋਨੈਂਟ ਹੈ meditation ਲਈ।
ਜੀ।
ਹਰ ਇਨਸਾਨ ਦੀ ਰਾਸ਼ੀ ਨਕਸ਼ਤਰ ਦਾ ਇੱਕ ਟਰੀ ਹੈ, ਉਸ ਟਾਈਪ ਦੇ ਸਾਰੇ ਨਕਸ਼ਤਰਾਂ ਦੇ ਰਾਸ਼ੀਆਂ ਦੇ ਟਰੀ ਹੋਣ, ਹਰ ਬੰਦਾ ਆਪਣੀ ਰਾਸ਼ੀ ਦੇ ਅਕੋਰਡਿੰਗਲੀ ਬੈਠ ਕੇ ਮੈਡੀਟੇਟ ਕਰੇ। ਉੱਥੇ ਵਾਟਰ ਦੇ ਐਲੀਮੈਂਟ ਉੱਦਾਂ ਹੋਣ, ਜਿਹੜਾ ਮੈਂ ਤੁਹਾਨੂੰ ਹੁਣ ਦੱਸ ਰਿਹਾ ਸੀਗਾ ਕਿ ਮੈਂ ਮਿਊਜ਼ਿਕ 'ਤੇ ਕੰਮ ਕਰ ਰਿਹਾ, ਜਿਹੜਾ ਇਕੱਲਾ meditation ਲਈ ਹੋਏਗਾ ਵਿਦਆਊਟ ਵਰਡਸ, ਤੇ ਉਹਨੂੰ ਉੱਥੇ ਇੰਪਲੀਮੈਂਟ ਕਰ ਸਕਾਂ।
ਓਕੇ
ਮੈਂ ਹੁਣ ਪੰਜਾਬ ਦੇ ਨੇੜੇ ਤੇੜੇ ਕਿਤੇ ਜਗ੍ਹਾ ਲੱਭ ਰਿਹਾ, ਮੈਨੂੰ ਪੰਜ ਸੱਤ ਦਸ ਤੋਂ ਵੀਹ ਕਿੱਲੇ ਤੱਕ ਜਗ੍ਹਾ ਮਿਲ ਜੇ ਤਾਂ ਮੈਂ ਉੱਥੇ ਉਹ ਸਾਲ ਡੇਢ ਸਾਲ 'ਚ ਪਲਾਨ ਕਰਾਂ ਆਪਣੀ ਆਪਣੇ ਸਕੂਨ ਲਈ। ਨਾ ਭਾਜੀ, ਮੇਰਾ ਨਾ ਬਜ਼ੁਰਗ, ਮੇਰਾ ਸ਼ਨੀ ਉੱਚ ਦਾ ਹੈ, ਮੇਰਾ ਤਰਾਸੀ ਦਾ ਵਰਤ ਹੈ, ਮੇਰਾ ਬਜ਼ੁਰਗਾਂ ਨਾਲ ਲਗਾਅ ਬਹੁਤ ਹੈ। ਦੇਖੋ ਬਹੁਤ ਸਾਰੀ ਆਰਗੇਨਾਈਜੇਸ਼ਨਸ ਪੰਜਾਬ 'ਚ ਕੰਮ ਕਰ ਰਹੀ ਹੈ ਜਿਹੜੀ ਬਜ਼ੁਰਗਾਂ ਲਈ, ਵਿਕਸ਼ਿਪਤ ਲੋਕਾਂ ਲਈ, ਭਗਤ ਜੀ ਤੋਂ ਕੰਮ ਕਰ ਰਹੇ ਨੇ ਪਿੰਗਲਵਾੜਾ ਤੋਂ, ਅੱਜ ਤੱਕ ਹੋਰ ਵੀ ਆਰਗੇਨਾਈਜੇਸ਼ਨਸ ਆ ਗਈ।
ਜੀ। ਜੀ
ਮੈਂ ਨਾ ਇੱਕ ਵਰਿੱਧ ਆਸ਼ਰਮ ਖੋਲ੍ਹਣਾ ਚਾਹੁੰਦਾ, ਉਹ ਵੀ ਮੈਂ ਸਾਲ ਡੇਢ ਸਾਲ 'ਚ ਮੈਨੂੰ ਮਾਲਕ ਨੇ ਮਿਹਰ ਕੀਤੀ ਤਾਂ ਮੈਂ ਓਪਨ ਕਰ ਲੂੰਗਾ।
ਵਾਹ ਭਾਜੀ।
ਉਹਦੇ 'ਚ ਨਾ ਤੁਹਾਨੂੰ ਪਤਾ ਹੈ ਬਹੁਤ ਗਰੀਬ ਆਦਮੀ ਲਈ ਵੀ ਥਾਂ ਹੈ ਕੋਈ, ਬਹੁਤ ਅਮੀਰ ਲਈ ਵੀ ਥਾਂ ਹੈ ਕੋਈ।
ਹੂੰ
ਜਿਹੜਾ ਇੱਕ ਮਿਡਲ ਕਲਾਸ ਬਜ਼ੁਰਗ ਹੈ ਨਾ, ਉਹਦੇ ਲਈ ਕੋਈ ਥਾਂ ਨਹੀਂ ਹੈ ਭਾਜੀ।
ਹੂੰ ਜੀ।
ਉਹਦੀ ਜ਼ਿੰਦਗੀ ਸਫਿਸਟੀਕੇਟਡ ਰਹੀ ਹੈ, ਉਹ ਗਜ਼ਟਡ ਅਫਸਰ ਰਿਹਾ, ਉਹਦਾ ਵਧੀਆ ਕਾਰੋਬਾਰ ਕੀਤਾ, ਇੱਕ ਸਟੇਜ ਤੋਂ ਬਾਅਦ ਨਾ ਉਹ ਇੱਧਰ ਲਾ ਰਿਹਾ ਨਾ ਉੱਧਰ ਲਾ ਰਿਹਾ।
ਹੂੰ
ਮੈਂ ਵਰਿੱਧ ਆਸ਼ਰਮ ਨੂੰ ਮਜਬੂਰੀ ਦੀ ਥਾਂ ਨਹੀਂ ਬਣਾਉਣਾ ਚਾਹੁੰਦਾ।
ਹੂੰ
ਮੈਂ ਚਾਹੁੰਦਾ ਜਦੋਂ ਮੇਰੇ ਕੋਲ ਕੋਈ ਆਏ ਨਾ ਯੰਗ ਦਾ ਬੰਦਾ, ਪੰਜਾਹ ਸਾਲ ਦਾ, ਚਾਲੀ ਸਾਲ ਦਾ, ਤਾਂ ਉਹ ਕਹੇ ਯਾਰ ਮੈਂ ਬੁਢਾਪਾ ਇੱਥੇ ਕੱਟਣਾ, ਇਹੋ ਜਿਹੀ ਪਲੇਸ ਜਿਹੜੀ ਹੈਪਨਿੰਗ ਹੋਵੇ, ਜਿੱਥੇ ਮਿਊਜ਼ਿਕ ਹੋਵੇ, meditation ਹੋਵੇ, ਪਰਮਾਤਮਾ ਦਾ ਨਾਮ ਹੋਵੇ।
ਹੂੰ ਹੂੰ
ਇਹ ਦੋ ਪਲਾਨਸ ਨੇ ਭਾਜੀ, ਤੇ ਵਾਹਿਗੁਰੂ ਨੇ ਮਿਹਰ ਕੀਤੀ ਤਾਂ ਆਪਾਂ ਕਰ ਲਾਂਗੇ ਇਹਨੂੰ ਸਾਲ ਦੋ।
ਵਾਹ ਵਾਹ।